ਭੈਣ ਚੋ ਦਿਨੇ ਹੀ ਹਨੇਰਾ ਆ ਗਿਆ ਤਾਂ। ਮੁਲਖੋ ਵੇਖ ਮੁਲਖੋ ਵਾਣਾ ਨੀ ਤੁਹਾਡੀ ਭੈਣ ਨੂੰ, ਉਹ ਤੋਰੂ ਭੈਣ ਨੂੰ। ਓ ਬਾਲਾ ਬੂਲਾ ਫੜ ਲੋ ਆਪਦੀਆਂ। ਓ ਨੇਰੀ ਆ ਗਈ ਮੁਲਖੋ ਨੇਰੀ ਓ। ਓ ਭੱਜ ਲੋ ਘਰਾਂ ਨੂੰ ਓ, ਲੁਕ ਜਾਓ ਓ ਮੁਲਖੋ ਨੇਰੀ ਆ ਗਈ ਓ। ਵੇਖੋ live ਤੁਹਾਡੀ ਭੈਣ ਨੂੰ। ਆਹ ਤਾਂ ਬਈ ਜਿੱਥੇ ਹੈਗੇ ਉੱਥੇ ਹੀ ਖੜ ਜਾਓ, ਵਿਸ਼ਰਾਮ ਹੋ ਜਾਓ, ਸਾਵਧਾਨ ਹੋ ਜਾਓ। ਆਹਾ ਠੰਡੀ ਠੰਡੀ ਆਉ ਤਾਂ ਬਾਲੀ ਹਵਾ ਮੁਲਕੋ, ਬਾਲੀ ਹਵਾ। ਅਰੇ ਯਾਰ ਕੱਲ ਪਰਸੋਂ ਤਾਂ ਆ ਕੇ ਹਟੀ ਆ। ਓਏ ਹੋਏ ਹੋਏ, ਤੋਬਾ ਤੋਬਾ ਤੋਬਾ। ਓ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਓ ਸੱਚਾ ਪਾਤਸ਼ਾਹ। ਓਏ ਹੋਏ ਹੋਏ, ਟਾਈਮ ਟਾਈਮ ਹਜੇ ਦਿਨ ਖੜਾ ਹੁੰਦਾ ਹੈ। ਇਹ ਲਾਈਟਾਂ ਜਗਾਉਣੀਆਂ ਪੈ ਗਈਆਂ ਲਾਈਟਾਂ। ਓਏ ਹੋਏ ਹੋਏ ਹੋਏ, ਕੈਮਰੇ ਸ਼ਾਇਦ ਯਾਦ ਨਾ ਉਹ ਨਾ ਬਣਦਾ, ਪਰ ਆਹ ਜਿੰਨਾ ਸਾਰਾ ਕੰਮ ਇਹ ਵੇਖ ਲਾਈਟਾਂ ਜਗਦੀਆਂ, ਹਨੇਰੀ ਤੂਫਾਨ ਆਂਧੀ। ਓਏ ਹੋਏ ਹੋਏ, ਬਾਕੀ ਨੇ ਅੱਜ ਗਰਮੀ ਵੀ ਬਾਈ ਇੰਨੀ ਸੀ, ਰਿਕਾਰਡ ਤੋੜ ਗਰਮੀ ਸੀ ਅੱਜ, ਬਹੁਤ ਗਰਮੀ ਸੀ ਅੱਜ। ਇਹ ਮੈਨੂੰ ਲੱਗਦਾ ਪਿੱਛੇ ਨਾ ਮੀਂਹ ਮੂੰਹ ਪਰਸੋਂ ਵੀ ਪੈ ਗਿਆ ਜੰਮੂ ਜੁੰਮੂ ਨਹੀਂ, ਜਿਹਦੇ 'ਚ ਉਹ ਆਪਣਾ ਏਅਰ ਇੰਡੀਆ ਦਾ ਜਹਾਜ਼ ਵੀ ਆ ਗਿਆ ਸੀ। ਤੇ ਅੱਜ ਵੀ ਹੁਣ ਠੰਡੀ ਠੰਡੀ ਹਵਾ ਆਉਂਦੀ, ਹਵਾ ਠੰਡੀ ਆਉਂਦੀ ਹੈ ਨਾ ਇਹ
ਹਵਾ ਤਾਂ ਬਹੁਤ ਠੰਡੀ ਆਉਂਦੀ ਹੈ, ਪਰ ਅੱਖਾਂ 'ਚ ਮਿੱਟੀ ਪੈਂਦੀ,
ਭੈਣ ਚੋ ਨੇਰ ਬਾਹਲਾ
ਮਿੱਟੀ ਪੈਂਦੀ ਅੱਖਾਂ 'ਚ ਬਈ ਓਏ।
ਖੁੱਲਦੀਆਂ ਹੀ ਨਹੀਂ। ਦੇਖੋ ਬਈ ਫਾਇਦਿਆਂ ਦੀ ਬਣੀ ਭਾਰੀ ਓਏ, ਪਰ ਹਵਾ ਹਜੇ ਉਨੀ ਤੇਜ਼ ਹੈ ਨਹੀਂ ਜਿੰਨੀ ਹੋਣੀ ਚਾਹੀਦੀ, ਪਰ ਪਤਾ ਨਹੀਂ ਪਿੰਡ ਕਰਕੇ ਘੱਟ ਲੱਗਦੀ ਆ। ਮੇਰੇ ਹਿਸਾਬ ਨਾਲ ਕੁਛ ਨਹੀਂ ਦੀਂਦਾ ਗਾ, ਉਹ ਬੱਲਬ ਦੀਂਦਾ ਇੱਕ ਜਗਦਾ ਭੇਜ ਢਾਲੀ ਵਾਲ ਦੇ। ਓਏ ਹੋਏ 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 ਹੋਏ। ਦੱਸੋ ਆਪਣੇ ਯਾਰ ਬੇਲੀ ਕਿੱਥੇ ਕਿੱਥੇ ਬੈਠੀ ਆ ਤੇ ਕਿੱਥੋਂ ਕਿੱਥੋਂ ਤੱਕ ਆਈ ਆ ਇਹ। ਸਾਡੇ ਤਾਂ ਇਹ ਮੰਨ ਕੇ ਚੱਲ ਹੁਣੀ ਆਈ ਆ ਵੀਡੀਓ ਬਣਾਉਣ ਤੇ, ਉਦੋਂ ਪਹਿਲਾਂ ਪਹਿਲਾਂ ਵੇਖੋ ਬਈ। ਪਰ ਮੇਰੇ ਹਿਸਾਬ ਨਾਲ ਤੇ ਇਹੀ ਆ, ਸੁਰੱਖਿਅਤ ਜਗ੍ਹਾ ਤੇ ਜਿੱਥੇ ਜਿੱਥੇ ਹੈਗੇ ਉੱਥੇ ਉੱਥੇ ਆਪੋ ਆਪਣੀ ਸੇਫ ਜਗ੍ਹਾ ਤੇ ਖੜ ਜਾਓ। ਕੋਈ ਨਹੀਂ, ਇਹ ਦਸ ਵੀਹ ਮਿੰਟ ਹੀ ਆ ਤੇ ਉਸ ਤੋਂ ਬਾਅਦ ਜਦੋਂ ਸੈੱਟ ਹੋ ਗਿਆ ਕੰਮ ਉਦੋਂ ਤੁਰਿਓ, ਉਹਨਾਂ ਚਿਰ ਤੁਰਿਓ ਨਾ। ਤੇ ਆਪਦਾ ਭਰਾਵਾ ਸੇਫਟੀ ਪਹਿਲਾਂ ਹੁੰਦੀ ਆ ਹਨਾ, ਜਾਨ ਆ ਤਾਂ ਜਹਾਨ ਆ। ਤੇ ਸਾਰੇ ਭਰਾ ਆਪੋ ਆਪਣੇ ਟਿਕਾਣਿਆਂ ਲੱਗ ਜਾਓ, ਕਿਸੇ ਦਰਖਤ ਵੱਡੇ ਦਰਖਤ ਤੋਂ ਕਿਸੇ ਤੋਂ ਪਾਸੇ ਰਹੋ। ਤੇ ਦੋ ਮਿੰਟ ਦਸ ਮਿੰਟ ਅੱਧਾ ਘੰਟਾ ਲੇਟ ਹੋ ਜਾਂਗੇ ਆਪਾਂ, ਉਹਦੇ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਓਕੇ ਜੀ, ਲਵ you ਸਾਰੇ ਭਰਾਵਾਂ ਨੂੰ, ਵਾਹਿਗੁਰੂ ਮਿਹਰ ਰੱਖੇ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੇ।